ਪਟਿਆਲਾ ਜ਼ਿਲ੍ਹਾ ਦੇ ਹਲਕਾ ਨਾਭਾ ਵਿਖੇ ਧਰਮੀ ਮਹਾਰਾਜਾ ਹੀਰਾ ਸਿੰਘ ਜੀ ਦਾ ਇੱਕ ਸੌ ਅੱਸੀਵੇਂ ਜਨਮ ਦਿਹਾੜੇ ਤੇ ਧਾਰਮਿਕ ਸਮਾਗਮ ਰਿਆਸਤੀ ਕਿਲ੍ਹੇ ਵਿੱਚ ਕਰਵਾਇਆ ਗਿਆ। ਇਸ ਮੌਕੇ ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਅਤੇ ਉਪਰੰਤ ਗੁਰੂ ਕੇ ਕੀਰਤਨੀਏ ਸਿੰਘ ਕਥਾਵਾਚਕ ਭਾਈ ਰਜਿੰਦਰ ਸਿੰਘ ਵੱਲੋਂ ਗੁਰਬਾਣੀ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਸਮਾਗਮ ਦੇ ਮੁੱਖ ਮਹਿਮਾਨ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਅਤੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਸਾਂਝੇ ਤੌਰ ਤੇ ਕਿਹਾ ਕਿ ਮਹਾਰਾਜਾ ਹੀਰਾ ਸਿੰਘ ਨੇ ਰਿਆਸਤ ਏ ਨਾਭਾ ਨੂੰ ਵਿਸ਼ਵ ਪੱਧਰ ਤੱਕ ਪਹੁੰਚਾਇਆ ਹੈ। ਹੀਰਾ ਸਿੰਘ ਨੇ ਕੁੱਲ ਚਾਲੀ ਸਾਲ ਰਾਜ ਕੀਤਾ ਤੇ ਕੌਮ ਦੀ ਭਲਾਈ ਕੀਤੀ, ਬਹੁਤ ਨੇਕ ਉਪਰਾਲੇ ਕੀਤੇ। ਉਹਨਾਂ ਕਿਹਾ ਕਿ ਮਹਾਰਾਜਾ ਹੀਰਾ ਸਿੰਘ ਨੇ ਜਿਸ ਸੂਝ-ਬੂਝ ਨਾਲ ਰਾਜ ਦਾ ਪ੍ਰਬੰਧ ਕੀਤਾ ਅਤੇ ਲੋਕਾਂ ਨੂੰ ਸੁਵਿਧਾਵਾਂ ਦਿੱਤੀਆਂ, ਉਹ ਇੱਕ ਯੋਗ ਸ਼ਾਸਕ ਦਾ ਵੱਡਾ ਉਦਾਹਰਨ ਹੈ। ਉਹਨਾਂ ਆਪਣੇ ਰਿਆਸਤ ਵਿੱਚ ਅਨੇਕਾਂ ਵਿੱਦਿਅਕ ਅਦਾਰੇ ਖੋਲ੍ਹੇ। ਪ੍ਰਸਿੱਧ ਵਿਦਵਾਨ ਮੈਕਸ ਆਰਥਰ ਮੈਕਾਲਫ ਨੂੰ ਸਿੱਖ ਰਿਲੀਜਨ ਕਿਤਾਬ ਲਿਖਣ ਲਈ ਬਹੁਤ ਮਾਲੀ ਅਤੇ ਹਰ ਤਰੀਕੇ ਦੀ ਸਹਾਇਤਾ ਦਿੱਤੀ। ਇਸ ਮੌਕੇ ਦੇਵ ਮਾਨ ਵੱਲੋਂ ਮੁੱਖ ਮਹਿਮਾਨ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਅਤੇ ਆਈਆਂ ਹੋਈਆਂ ਸ਼ਖਸੀਅਤਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਸਕੂਲ ਦੇ ਬੱਚਿਆਂ ਨੇ ਸ਼ਮੂਲੀਅਤ ਕੀਤੀ ਅਤੇ ਦੋ ਹਜ਼ਾਰ ਦੇ ਕਰੀਬ ਮਹਾਰਾਜਾ ਹੀਰਾ ਸਿੰਘ ਦੀ ਪ੍ਰਤਿਮਾ ਦੀ ਫੋਟੋ ਵੰਡੀ ਗਈ। ਅੰਤ ਵਿੱਚ ਅਟੁੱਟ ਗੁਰੂ ਕੇ ਲੰਗਰ ਵਰਤਾਏ ਗਏ। ਇਸ ਮੌਕੇ ਮਹਾਰਾਣੀ ਪ੍ਰੀਤੀ ਸਿੰਘ, ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ, ਦਲਵੀਰ ਸਿੰਘ ਗਿੱਲ ਯੂਕੇ, ਤੇਜਿੰਦਰ ਸਿੰਘ ਖੈਰਾ, ਗੁਰਦੀਪ ਸਿੰਘ ਦੀਪਾ ਰਾਮਗੜ੍ਹ, ਜ਼ਿਲ੍ਹਾ ਯੋਜਨਾ ਬੋਰਡ ਚੇਅਰਮੈਨ ਜੱਸੀ ਸੋਹੀਆਂਵਾਲਾ, ਐਸਡੀਐਮ ਨਾਭਾ ਤਰਸੇਮ ਚੰਦ, ਡੀਐਸਪੀ ਦਵਿੰਦਰ ਅਤਰੀ, ਆਮ ਆਦਮੀ ਪਾਰਟੀ ਵਪਾਰ ਮੰਡਲ ਜ਼ਿਲ੍ਹਾ ਪ੍ਰਧਾਨ ਅਜੇ ਜਿੰਦਲ, ਸੁਜਾਤਾ ਚਾਵਲਾ, ਨਗਰ ਕੌਂਸਲ ਪ੍ਰਧਾਨ ਸੰਦੀਪ ਬਾਂਸਲ, ਕਪਲ ਮਾਨ, ਗੁਰਦੀਪ ਸਿੰਘ ਟਿਵਾਣਾ, ਧਰਮਿੰਦਰ ਸਿੰਘ ਸੁੱਖੇਵਾਲ, ਗੁਲਾਬ ਮਾਨ, ਗਿਆਨ ਸਿੰਘ ਮੰਗੋ, ਰਜਨੀਸ਼ ਮਿੱਤਲ ਸ਼ੈਟੀ, ਹਰਪ੍ਰੀਤ ਸਿੰਘ ਪ੍ਰੀਤ, ਸੀਨੀਅਰ ਕੌਂਸਲਰ ਤੇ ਬਲਾਕ ਪ੍ਰਧਾਨ ਟਰੱਕ ਯੂਨੀਅਨ ਅਮਨਦੀਪ ਸਿੰਘ ਰਹਿਲ, ਪੰਕਜ ਪੱਪੂ ਸਟੀਲ, ਸਤੀਸ਼ ਕੁਮਾਰ ਸੱਤੀ, ਵੇਦ ਪ੍ਰਕਾਸ਼ ਡੱਲਾ, ਦੀਪਕ ਨਾਗਪਾਲ, ਦਰਸ਼ਨ ਅਰੋੜਾ, ਹਰੀ ਕ੍ਰਿਸ਼ਨ ਸੇਠ, ਰਾਣਾ ਨਾਭਾ, ਜੀਐਸ ਭੱਟੀ, ਜਸਵੀਰ ਸਿੰਘ ਵਜੀਦਪੁਰ, ਭੁਪਿੰਦਰ ਸਿੰਘ ਕੱਲਰ ਮਾਜਰੀ, ਸਿਮਰਨ ਅੜਕ ਚੌਹਾਨ, ਸੁਖਦੇਵ ਸਿੰਘ ਮਾਨ, ਰਾਮਕ੍ਰਿਸ਼ਨ ਭੱਲਾ, ਗੁਰਲਾਲ ਸਿੰਘ ਮੱਲੀ ਗੁਰਜੰਟ, ਅਚਲ ਗੁਰਚਰਨ ਸਿੰਘ ਲੋਹਾਰ ਮਾਜਰਾ, ਹਰਪ੍ਰੀਤ ਸਿੰਘ ਪ੍ਰੀਤ, ਰੋਨੂ ਸੇਠ, ਨੀਰੂ ਸ਼ਰਮਾ, ਸੋਨੀਆ ਪਹੂਜਾ, ਪ੍ਰਿੰਸ ਸ਼ਰਮਾ, ਹਰਮੇਸ਼ ਮੇਸ਼ੀ ਬਿੱਲਾ ਖੋਕ, ਦਰਸ਼ਨ ਸਿੰਘ ਬੁੱਟਰ, ਸੁਖਜਿੰਦਰ ਸਿੰਘ ਟੌਹੜਾ ਬਿੱਲਾ ਕੋਟ, ਮੇਜਰ ਸਿੰਘ ਤੁੰਗਾ, ਬਾਬਾ ਨਰਿੰਦਰਜੀਤ ਸਿੰਘ, ਚਰਨ ਸਿੰਘ, ਹਰਪ੍ਰੀਤ ਸਿੰਘ ਪ੍ਰੀਤ ਆਦਿ ਹਾਜ਼ਰ ਸਨ। ਇਸ ਮੌਕੇ ਤੇ ਸਿੱਖ ਹਿਸਟੋਰੀਅਨ ਭਾਈ ਸਿਮਰ ਸਿੰਘ ਖਾਲਸਾ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ।
ਤਾਂ ਉਹ ਸਟੇਜ ਦੇ ਉੱਪਰ ਮਨਪ੍ਰੀਤ ਕਾਲੀਆ ਦੇ ਕੋਲ ਪੁੱਜਦਾ ਕਰਨ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਇੱਧਰ ਦੇਖੋ ਜੀ, ਸਾਹਮਣੇ ਦੇਖੋ ਵੀਰੇ। ਹੈਲੋ।
ਬੋਲੇ ਸੋ ਨਿਹਾਲ।
ਓਕੇ ਜੀ। ਖੁਸ਼ੀਆਂ ਦਾ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਬੋਲੇ ਸੋਨਿਆ।
ਕੇਕ ਲਿਆਓ, ਲਿਆਓ।
ਵਾਹਿਗੁਰੂ ਜੀ ਕੀ ਫਤਿਹ।